ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਮਜੀਠੀਆ ਨੂੰ ਲੈ ਕੇ ਬਾਦ ਵੱਡੀ ਖਬਰ ਆ ਗਈ ਹੈ ਹਾਈ ਕੋਰਟ ਦੇ ਵਿੱਚੋਂ ਹੁਣੇ-ਹੁਣੇ ਪੰਜਾਬ ਦੇ ਮੁੱਖ ਮੰਤਰੀ ਔਰ ਦੂਜੇ ਪਾਸੇ ਹਾਈ ਕੋਰਟ ਦਾ ਬਹੁਤ ਵੱਡਾ ਝੜਕਾ ਪੂਰੇ ਬਾਦਲ ਪਰਿਵਾਰ ਨੂੰ ਯਾਰੀ ਮਜੀਠੀਆ ਨੇ ਵਕੀਲ ਨੇ ਯਾਰੀ ਗਲਤ ਅਪੀਲਿਸ਼ਨ ਪਾ ਦਿੱਤੀ ਤਾਂ ਉਹ ਹਾਈ ਕੋਰਟ ਨੇ ਮਜੀਠੀਆ ਵੀ ਟੰਗ ਦਿੱਤਾ ਔਰ ਤੁਹਾਡੇ ਨਾਲ ਪੂਰੀ ਅਪਡੇਟ ਸਾਂਝੀ ਕਰਾਂਗੇ ਪਹਿਲਾਂ ਖਬਰ ਆਉਂਦੀ ਹੈ ਕਿੰਨੇ ਮਜੀਠੀਆ ਨੂੰ ਰਾਹਤ ਨਹੀਂ ਮਿਲੀ ਦਰਾਂ ਸੰਦੇ ਵਿੱਚ ਕੋਰਟ ਦੇ ਨਾਲ ਛਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਵੀ ਸਿੱਧੇ ਤੌਰ ਦੇ ਉੱਤੇ ਕਹਿ ਸਕਦੇ ਆ ਕਿਉਂਕਿ ਹਾਈ ਕੋਰਟ ਦੇ ਨਾਲ ਹਿਸ਼ਾਰੀ ਖੇਡਣਾ ਮਤਲਬ ਕੀ ਹੈ ਕਿ ਅਦਾਲਤ ਦੀ ਤਾਹੀਲ ਕਰਨਾ ਯਾਨੀ ਉਹ ਅਦਾਲਤ ਦਾ ਜਿਹੜਾ ਫੈਸਲਾ ਉਸ ਦੀ ਤਾਹੀਲ ਕਰਨੀ ਉਸ ਦੀ ਉਲੰਘਣਾ ਕਰਨੀ ਤਾਂ ਉਹ ਹਾਈ ਕੋਰਟ ਕਿਵੇਂ ਸਖਤ ਹੁੰਦਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਔਰ ਪੂਰੇ ਬਾਦਲ ਪਰਿਵਾਰ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਅਸ ਗਰ ਦਾ ਮੈਸੇਜ ਜਾਣਾ ਜਿਹੜੀ ਤੁਹਾਡੇ ਸਾਹਮਣੇ ਬਾਹਰ ਅਪਡੇਟ ਕਰਨ ਜਾ ਰਿਹਾ ਕਿ ਬਈ ਪਹਿਲਾਂ ਸੁਖਬੀਰ ਸਿੰਘ ਬਾਦਲ ਖੁਦ ਪ੍ਰੈਸ ਕਾਨਫਰੰਸ ਕਰਦੇ ਨੇ ਉਹਦੇ ਵਿੱਚ ਦਾਵਾ ਕਰ ਦਿੰਦੇ ਕਹਿੰਦਾ ਸਾਡੇ ਮਜੀਠੀਆ ਦੇ ਉੱਤੇ ਕੋਈ ਵੀ ਦੋਸ਼ ਸਾਬਤ ਨਹੀਂ ਕਰ ਸਕਦੀ ਸਰਕਾਰ ਔਰ ਨਾ ਹੀ ਕੋਰਟ ਕਰ ਸਕਦਾ ਕਵੇ ਪ੍ਰਸ਼ਾਸਨ ਨੇ ਵੀ ਉਹਦੇ ਵਿੱਚ ਧਮਕੀ ਦਿੱਤੀ ਸੀ ਔਰ ਹੁਣ ਜਿਹੜਾ ਹਾਈ ਕੋਰਟ ਦੇ ਅੰਦਰ ਜਿਹੜਾ ਫੈਸਲਾ ਆਇਆ ਉਹ ਹੁਣੇ-ਹੁਣੇ ਯਾਨੀ ਤਾਜੀ ਅਪਡੇਟ ਆਈ ਹੈ ਜਿਹੜੀ ਤੁਸੀਂ ਪਹਿਲਾਂ ਸੁਣ ਚੁੱਕੇ ਹੋ ਉਹ ਖਬਰ ਕੁਝ ਹੋਰ ਸੀ ਪਰ ਇਹ ਕੁਝ ਹੋਰ ਹੀ ਨਿਕਲਿਆ ਜਿਹੜਾ ਕਿ ਸਰਕਾਰੀ ਵਕੀਲਾਂ ਦਾ ਦਾਵਾ ਉਹੀ ਤੁਹਾਡੇ ਸਾਹਮਣੇ ਤਰਨ ਜਾ ਰਹੇ ਕਿਉਂਕਿ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਮੁਖ ਬਣਾ ਰਹੇ ਵਕੀਲ ਉਹਨਾਂ ਨੇ ਵੀ ਸੋਚਿਆ ਕਿ ਤੇ ਕੋਰਟ ਦੇ ਅੰਦਰ ਸਾਡੀ ਜਿਹੜੀ ਇਹ ਪਟੀਸ਼ਨ ਹੈ ਇਹ ਸਰਕਾਰ ਨੂੰ ਚੁਣੌਤੀ ਦੇਊਗੀ ਪਰ ਦਰਅਸਲ ਦੇ ਵਿੱਚ ਜਿਵੇਂ ਭਗਵੰਤ ਮਾਨ ਦਾ ਬਿਆਨ ਆਇਆ ਸੀ ਕਿ ਭਾਈ ਹੁਣ ਅਸੀਂ ਪੱਕੇ ਪੈਰਾਂ ਦੇ ਉੱਤੇ ਇਹਦਾ ਕੰਮ ਕੀਤਾ ਤਾਂ ਹੁਣ ਅਸੀਂ ਇਹਦੀ ਜ਼ਮਾਨਤ ਵੀ ਨਹੀਂ ਹੋਣ ਦਿੰਦੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ ਇਹ ਖੁਦ ਪੁਗਾਮ ਦੇ ਬਿਆਨ ਸੀ ਔਰ ਪੰਜਾਬ ਦੇ ਲੋਕ ਜਿਹੜੇ ਕਿ ਸਮਰਥਨ ਵੀ ਕਰ ਰਹੇ ਸੀ ਪੂਰੀ ਗੱਲ ਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲ ਪਰਿਵਾਰ ਨੂੰ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਨਹੀਂ ਹੱਥ ਪਾਇਆ ਸੀ ਔਰ ਜਿਹੜਾ ਹੁਣ ਪੰਜਾਬ ਦੇ ਮੁੱਖ ਮੰਤਰੀ ਬਣਿਆ ਐਕਸ਼ਨ ਹੋਇਆ ਇਸ ਗੱਲ ਦਾ ਸਮਰਥਨ ਪੂਰਾ ਪੰਜਾਬ ਕਰ ਰਿਹਾ ਤਾਂ ਸੁਣੋ ਜਿਹੜਾ ਧਿਆਨ ਦੇ ਨਾਲ ਕਿ ਸਰਕਾਰੀ ਵਕੀਲਾਂ ਦੁਆਰਾ ਕੀ ਕਿਹਾ ਜਾ ਰਿਹਾ ਇਹਨੇ ਮਜੀਠੀਆ ਸਾਹਿਬ ਦੇ ਵਕੀਲਾਂ ਨੇ ਗਲਤ ਪਟੀਸ਼ਨ ਪਾ ਕੇ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਹਾਈ ਕੋਰਟ ਦਾ ਕੋਈ ਜਵਾਬ ਕੀ ਆਉਂਦਾ ਸੁਣੋ ਜਰਾ ਧਿਆਨ ਦੇ ਨਾਲ ਵਿਕਰਮ ਸਿੰਘ ਮਜੀਠੀਆ ਕਿਵੇਂ ਟੰਗੇ ਗਏ ਨੇ ਸੀਗਾ ਕੋਰਟ ਦੇ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ 에ਰਰ ਹੋ ਗਿਆ ਸੀ 6 ਜੂਨ ਲਿਖਿਆ ਗਿਆ ਸੀ ਤਾਂ ਕੋਰਟ ਨੇ ਕੋਰ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਦੇ ਦਿੱਤਾ ਸੀ ਮੈਂ ਕਰਕੇ ਉਹ ਵੀ 6 ਜੁਲਾਈ ਕਰਤਾ ਸੀ ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੀ ਸੀ ਕਿ ਇਹ ਜਿਹੜੀ ਐਪਲੀਕੇਸ਼ਨ ਵੀ ਹੈ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਹੈ ਉਹਦੇ ਸਿਰਫ ਇਹ ਕਹਿਣਾ ਲਿਖਾਇਆ ਜੇ ਜੂਨ ਨੂੰ 6 ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉਹਤੇ ਪੇਸ਼ ਕਰਨਾ ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜਾ ਕੱਲ ਚੀਜ਼ੇ ਕਰਕੇ ਡੇਟ ਪੀਸ ਸੀ ਅੱਜ ਇੱਕ ਪ੍ਰੋਸੀਜਰ ਲੈਪਸ ਕਰਕੇ ਜਿਹੜੇ ਕੀ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ ਤਾਂ ਉਹਨਾਂ ਨੇ ਵਿੱਡਰੋ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਰਿਵਰਟ ਲੀਤੀ ਹੈ ਤੇ ਅਗਲੀ ਤਰੀਕ ਜਿਹੜੀ ਆ ਉਹ ਟਿਊਸਡੇ ਦੀ ਹੈ ਹਾਈ ਕੋਰਟ ਦੇ ਵਿੱਚ ਜਦੋਂ ਵੀ ਕੋਈ ਕੇਸ ਦੇ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਆ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਆ ਫॉर ਪਰਮਿਸ਼ਨ ਲੈਣੀ ਪੈਂਦੀ ਆ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਆ ਆ ਪਹਿਰਿਆਂ ਦੇ ਵਿੱਚ ਅਮੈਂਡਮੈਂਟ ਹੈ ਇਹਨਾਂ ਨੇ ਸਿੱਧੀ ਸਿੱਧੀ ਕੀ ਕਿ ਪਲੇਸ ਓਨ ਰਿਕਾਰਡ ਦੀ ਐਪਲੀਕੇਸ਼ਨ ਲਗਾਈ ਸੀ ਉਹਦੇ ਵਿੱਚ ਨਾਲ ਅਮੈਂਡੇਡ ਪਟੀਸ਼ਨ ਲਗਾਤੀ ਸੀ ਤਾਂ ਕੋਰਟ ਮੰਨ ਲਓ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇੱਕ ਟੈਕਨੀਕਲ ਇਸ਼ੂ ਸੀਗਾ ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਪਿੱਟੌਂ ਦਿੱਤੀ ਯਾਨੀ ਬਿਨਾਂ ਪਰਮਿਸ਼ਨ ਤੋਂ ਉਨਾਰੇ ਕੋਰਟ ਦੇ ਅੰਦਰ ਆਪਣੀ ਪਟੀਸ਼ਨ ਜਾਨੀ ਦਾਖਲ ਕਰ ਦਿੱਤੀ ਸੀ ਤਾਂ ਹਾਈ ਕੋਰਟ ਦਾ ਜਵਾਬ ਕੀ ਆਇਆ ਹੁਣ ਮੰਗਲਵਾਰ ਨੂੰ ਯਾਨੀ ਕਿ ਉਹਦੇ ਉੱਤੇ ਸੁਣਵਾਈ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ ਇਸ ਗੱਲ ਨੂੰ ਸਿੱਧ ਕੀਤਾ ਗਿਆ ਉਹਨਾਂ ਵਕੀਲਾਂ ਦੁਆਰਾ ਜਿਹੜੇ ਸਰਕਾਰੀ ਵਕੀਲ ਨਹੀਂ ਜਿਹੜੀ ਕਿ ਉਹਨਾਂ ਦੇ ਵਕੀਲਾਂ ਨੇ ਪਟੀਸ਼ਨ ਪਾ ਦਿੱਤੀ ਸੀ ਕਹਿੰਦੇ ਭਾਈ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਹੁਣ ਕੋਰਟ ਵੀ ਥੋੜਾ ਜਿਹਾ ਸਖਤ ਹੋ ਗਿਆ ਕਿ ਹਾਈ ਕੋਰਟ ਦੇ ਵਿੱਚ ਦੇਖੋ ਬੱਚਿਆਂ ਵਾਲਾ ਖੇਡ ਕਿਵੇਂ ਖੇਡਿਆ ਜਾਂਦਾ ਹੈ ਇਹ ਗਲਤ ਅਪੀਲ ਪਟੀਸ਼ਨ ਪਾਉਣ ਦਾ ਮਤਲਬ ਹੈ ਕਿ ਅਦਾਲਤ ਦੀ ਤੋਹਫੀਂ ਕਰਨ ਦਾ ਮਤਲਬ ਹੈ ਯਾਨੀ ਸਰਕਾਰ ਆਪਣੇ ਪਦਰ ਦੇ ਉੱਤੇ ਆਪਣਾ ਐਕਸ਼ਨ ਕਰ ਰਹੀ ਹੈ ਔਰ ਦੂਜੇ ਪਾਸੇ ਬਾਦਲ ਪਰਿਵਾਰ ਦੇ ਵਕੀਲ ਉਹ ਵੀ ਆਪਣੇ ਜੋਰਾਂ ਸ਼ੋਰਾਂ ਦੇ ਨਾਲ ਆਪਣੀ ਮੁਹਿੰਮ ਲੈ ਕੇ ਚੱਲੇ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਦਾਂ ਵੀ ਕਰਵਾਇਆ ਜਾਵੇ ਪਰ ਦੂਜੇ ਪਾਸੇ ਭਗਵੰਤ ਮਾਨ ਨੇ ਵੀ ਕਸਮ ਪਾ ਦਿੱਤੀ ਹੈ ਕਿ ਪੱਕੇ ਪੈਰਾਂ ਦੇ ਉੱਤੇ ਖੜ ਕੇ ਅਸੀਂ ਮਜੀਠੀਆ ਨੂੰ ਚੱਕਿਆ ਅਸੀਂ ਹੁਣ ਇਹਨਾਂ ਨੂੰ ਅੰਜਾਮ ਤੱਕ ਪਹੁੰਚਾਵਾਂਗੇ ਬਹੁਤ ਸਾਰੇ ਪੰਜਾਬ ਦੇ ਅੰਦਰ ਚਰਚੇ ਤਾਂ ਇਹ ਵੀ ਹੋ ਰਹੇ ਨੇ ਕਿ ਬਹੁਤ ਸਾਰੀਆਂ ਮਿੱਲਾਂ ਵੀ ਹੜੱਪ ਗਏ ਨੇ ਖੰਡ ਦੇ ਮਿੱਲ ਵੀ ਹੜੱਪ ਗਏ ਨੇ ਬਹੁਤ ਸਾਰੇ ਹੋਰ ਲੋਕਾਂ ਦੇ ਨਾਲ ਲੜ ਕੇ ਵਿਕਰਨ ਸਿੰਘ ਮਜੀਠੀਆ ਕਿਉਂਕਿ ਪੰਜਾਬ ਦਾ ਬੱਚਾ ਬੱਚਾ ਵਾਕਿਵਾ ਬਾਦਲ ਪਰਿਵਾਰ ਤੋਂ ਤੇ ਇਹਨਾਂ ਮਜੀਠੀਆਂ ਤੋਂ ਯਾਨੀ ਇਹਨਾਂ ਨੇ ਜਿਹੜਾ ਬਾਦਲ ਪਰਿਵਾਰ ਨੇ ਪੰਜਾਬ ਦੇ ਨਾਲ ਦੁਰਪਰਯੋਗ ਕੀਤਾ ਸੀ ਜਾਂ ਕਾਮ ਦੇ ਪ੍ਰਤੀ ਇਹਨਾਂ ਨੇ ਕਈ ਵਾਰ ਮਾਫੀਆਂ ਮੰਗੀਆਂ ਉਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਸਖਬੀਰ ਬਾਦਲ ਤੱਕ ਭਾਂਡੇ ਵੀ ਮਾਜੇ ਜਾਂਦੇ ਆ ਅਕਾਲ ਤਖਤ ਸਾਹਿਬ ਜਾ ਕੇ ਉਥੇ ਜੁੱਤੀਆਂ ਵੀ ਝਾੜੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਆ ਜਿਹੜੀ ਹੁਣ ਮਾਫੀ ਮੰਗੀ ਗਈ ਆ ਜਦੋਂ ਕਿ ਪਹਿਰੇਦਾਰ ਬਣਾ ਕੇ ਰੱਖਿਆ ਸੀ ਉਦੋਂ ਚੌੜਾ ਸਾਹਿਬ ਗੋਲੀ ਵੀ ਚਲਾਉਂਦੇ ਆ ਬਹੁਤ ساری ਵਾਰਦਾਤ ਹੋਣ ਤੋਂ ਬਚ ਵੀ ਜਾਂਦੇ ਨੇ ਤਾਂ ਇਸ ਕਰਕੇ ਸਿੱਧ ਹੁੰਦਾ ਕਿ ਪੰਜਾਬ ਦੇ ਲੋਕ ਔਰ ਪੰਜਾਬ ਦੀ ਸਿੱਖ ਕੌਮ ਔਰ ਪੰਜਾਬ ਦਾ ਅਕਾਲ ਤਖਤ ਸਾਹਿਬ ਜਿੱਥੇ ਕਿ ਸਾਡੇ ਸਿੱਖਾਂ ਦੀ ਅਦਾਲਤ ਮੰਨੀ ਜਾਂਦੀ ਹੈ ਉਥੇ ਇਹਨਾਂ ਨੂੰ ਨਿਪਟਾਰਿਆ ਗਿਆ ਭ੍ਰਿਸ਼ਟਾਚਾਰ ਗਿਆ ऐसे करके पंजाब ਦੇ ਅੰਦਰ ਚਰਚੇ ਹੋ ਰਹੇ ਕਹਿੰਦੇ ਬਾਦਲ ਪਰਿਵਾਰ ਦਾ ਹੁਣ ਜਿਹੜਾ ਭਾਂਡਾ ਫੁੱਟ ਚੁੱਕਿਆ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਬਾਦਲ ਪਰਿਵਾਰ ਤਾਂ ਹੁਣ ਨਾ ਹੀ ਸੋਚੇ ਗੱਲ ਨੂੰ ਕਿ ਸਾਡੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਹੋਣੀ ਹੈ ਕਿਉਂਕਿ ਲੋਕਾਂ ਨੇ ਅੱਕੇ ਹੋਏ ਨੇ ਤੁਹਾਡੇ ਤੋਂ ਤੇ ਕਾਂਗਰਸ ਦੇ ਲੋਕਾਂ ਤੋਂ ਆਮ ਆਦਮੀ ਪਾਰਟੀ ਨੂੰ ਵਿਕਸਿਤ ਕੀਤਾ ਪੰਜਾਬ ਦੇ ਅੰਦਰ ਉਸ ਤੋਂ ਬਾਅਦ ਜੇਕਰ ਭਗਵੰਤ ਮਾਨ ਕਹਿੰਦੇ ਨਕਾਮ ਰਿਹਾ ਕਈ ਮੁੱਦੇ ਪ੍ਰਤੀ ਤਾਂ ਫੇਰ ਵੀ ਹੁਣ ਜਿਹੜੇ ਮਗਰਮੱਛ ਨੂੰ ਹੱਥ ਪਾਇਆ ਇਸ ਕਰਕੇ ਭਾਈ ਪੰਜਾਬ ਦੇ ਲੋਕ ਵੀ ਥੋੜਾ ਜਿਹਾ ਪਲਟਾ ਮਾਰੀ ਖੜੇ ਨੇ ਯਾਨੀ ਲੋਕ ਕਹਿੰਦੇ ਨੇ ਭਗਵੰਤ ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਬਹੁਤ ਵੱਡਾ ਪ੍ਰਾਣਾ ਕੀਤਾ ਜਿਹਨੂੰ ਪੰਜਾਬ ਦਾ ਕੋਈ ਮੁੱਖ ਮੰਤਰੀ ਅੱਜ ਤੱਕ ਨਹੀਂ ਕਰ ਸਕਿਆ ਉਹੀ ਭਗਵੰਤ ਮਾਨ ਨੇ ਕੀਤਾ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੇ ਇਲੈਕਸ਼ਨਾਂ ਨੂੰ ਲੈ ਕੇ ਜਿਹੜੇ ਬਾਦਲ ਪਰਿਵਾਰ ਨੇ ਆਪਦੀ ਆਗਮ ਚਾਈ ਹੈ ਯਾਨੀ ਸੁਖਬੀਰ ਸਿੰਘ ਬਾਦਲ ਔਰ ਪੂਰਾ ਪਰਿਵਾਰ ਪੰਜਾਬ ਦੇ ਲੋਕਾਂ ਅੱਗੇ ਗੱਲ ਧਰ ਰਿਹਾ ਕਹਿੰਦੇ ਸਾਡੇ ਵਰਕਰਾਂ ਨੂੰ ਐਂ ਕਰਤਾ ਜੀ ਸਾਡੇ ਵਰਕਰਾਂ ਨੂੰ ਫੜ ਲਿਆ ਜੀ ਧੱਕਾ ਹੋ ਗਿਆ ਜੀ ਦਰਾਂ ਸਾਲ ਦੇ ਵਿੱਚ ਇਹਨਾਂ ਦਾ ਕੋਈ ਵੀ ਵਰਕਰ ਨਹੀਂ ਆ ਉਹ ਆਪਣੇ ਮੂੰਹ ਉਾਰ ਦੀ ਛਵੀ ਬਣਾ ਰਹੇ ਨੇ ਪੰਜਾਬ ਦੇ ਅੰਦਰ ਤਾਂ ਛਵੀ ਇਹ ਆ ਕਿ ਅਕਾਲੀ ਦਲ ਹੁਣ ਖਾਲੀ ਰਹਿਣ ਹੋ ਚੁੱਕਿਆ ਹੈ ਨਾ ਅੱਗੇ ਤੋਂ ਇਹਨਾਂ ਦੀ ਸਰਕਾਰ ਕਦੇ ਬਣਨੀ ਆ ਔਰ ਨਾ ਹੀ ਇਹ ਕਦੇ ਵੀ ਇਸ ਗੱਲ ਦਾ ਸੁਪਨਾ ਦੇਖਣ ਕਿਵੇਂ ਪੰਜਾਬ ਦੇ ਲੋਕ ਇਕਜੁੱਟ ਹੋ ਚੁੱਕੇ ਨੇ ਕਿ ਭਾਈ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਬਾਦਲਾ ਤੇ ਕੀਤਾ ਇਹੀ ਐਕਸ਼ਨ ਹਰ ਪੰਜਾਬ ਦੇ ਵੱਡੇ ਅਫਸਰਾਂ ਦੇ ਉੱਤੇ ਵੀ ਹੋ ਰਿਹਾ ਹੈ ਅੱਜ ਫਰੀਦਕੋਟ ਦੇ ਵਿੱਚ ਇੱਕ ਡੀਐਸਪੀ ਨੂੰ ਵੀ ਫੜਿਆ ਗਿਆ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਉਸਨੇ ਵੀ 1 ਲੱਖ ਰੁਪਏ ਤੱਕ ਦੀ ਰਿਸ਼ਵਤ ਲੈਣ ਦੀ ਕੋਸ਼ਿਸ਼ ਕੀਤੀ ਹੈ ਸ਼ੇਮੇ ਗੱਲਾਂ ਦਾ ਪੂਰਾ ਪੰਜਾਬ ਸਮਰਥਨ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਇਹ ਅਪਡੇਟ ਸੀ ਅੱਗੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਕੀ ਖਬਰ ਆਉਂਦੀ ਹੈ ਤੁਹਾਡੇ ਸਾਹਮਣੇ ਤਰ੍ਹਾਂ ਦੇ ਜਿੰਨੇ ਵੀ ਪੜ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ